ਰਿਜ਼ਲਟ ਕੱਢਣਾ ਜੱਜਾਂ ਵਾਸਤੇ ਵੀ ਬਹੁਤ ਔਖਾ ਹੋਇਆ ਪਿਆ, ਕਿਉਂਕਿ ਜਾਨਵਰ ਹੈ ਹੀ ਬਾਹਲੇ ਚੰਗੇ ਆ। ਖਾਲਸਾ ਜੀ ਵੀ ਬਹੁਤ ਸੋਹਣੀ ਕੱਟੀ ਲੈ ਕੇ ਪਹੁੰਚੇ ਆ, ਬਾਕੀ ਸਮਾਂ ਦੱਸੂ ਕੀ ਬਣਦਾ। ਸਾਰੇ ਹੀ ਪੱਬਾਂ ਤੇ ਹੋਏ ਖੜ੍ਹੇ ਆ, ਕਿਉਂਕਿ ਜਿੱਤ ਕੇ ਜਾਣ ਦੀ ਆਸ ਹਰ ਕਿਸੇ ਨੂੰ ਹੁੰਦੀ ਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਵੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ BFA Pashu mela Dhanaula, ਜ਼ਿਲ੍ਹੇ ਬਰਨਾਲੇ ਦੇ ਵਿੱਚ ਜੋ ਹੋ ਰਿਹਾ। ਇੱਥੇ ਨੀਲੀ ਰਾਵੀ ਕੱਟੀਆਂ ਦਾ ਮੁਕਾਬਲਾ ਜਿਹੜਾ ਉਹ ਚੱਲ ਰਿਹਾ ਇਸ ਰਿੰਗ ਦੇ ਵਿੱਚ। ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਕਿਸਾਨ ਵੀਰ ਲੈ ਕੇ ਆਏ ਹੋਏ ਆ। ਚੜ੍ਹਦੇ ਤੋਂ ਚੜ੍ਹਦੇ ਜਾਨਵਰ ਪਹੁੰਚੇ ਆ। ਹੋਰਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਵਾ ਪਹਿਲਾਂ, ਜਿਵੇਂ ਝੋਟਿਆਂ ਦੀਆਂ ਵੀਡੀਓ ਜਾਂ ਹੋਰ ਨਾ ਜੋ ਵੀ ਪਾ ਚੁੱਕੇ ਆ। ਬੜੀਆਂ ਵਧੀਆ ਵਧੀਆ ਕੁਆਲਿਟੀ ਦੀਆਂ ਕੱਟੀਆਂ ਇੱਥੇ ਪਹੁੰਚੀਆਂ ਹੋਈਆਂ ਵਾ। ਲਾਈਨ ਅਪ ਕਰਕੇ ਖੜ੍ਹੇ ਆ ਕਿਸਾਨ ਵੀਰ ਸਾਰੇ ਕੱਟੀਆਂ ਨੂੰ। ਜੱਜਾਂ ਵਾਸਤੇ ਵੀ ਮੁਸ਼ਕਲ ਦੀ ਘੜੀ ਬਣੀ ਹੋਈ ਆ। ਪਹਿਲੇ, ਦੂਜੇ, ਤੀਜੇ ਨੰਬਰ ਤੇ ਜਾਨਵਰ ਕੱਢਣਾ ਬਹੁਤ ਔਖਾ ਹੁੰਦਾ ਜੱਜ ਸਾਹਿਬਾਨਾਂ ਵਾਸਤੇ ਵੀ। ਬਹੁਤ ਟਾਈਮ ਦੇ ਇਹਨਾਂ ਨੂੰ ਚੈੱਕ ਕਰ ਰਹੇ ਆ, ਹਨਾ, ਬਰੀਕੀਆਂ ਉਹਨਾਂ ਦੀਆਂ ਦੇਖੀਆਂ ਜਾ ਰਹੀਆਂ, ਕਿਉਂਕਿ ਚੰਗੀ ਔਲਾਦ ਦਾ ਕਿਸੇ ਦੇ ਘਰੇ ਜਨਮ ਲੈਣਾ ਉਹ ਵੀ ਬਹੁਤ ਵੱਡੀ ਗੱਲ ਹੁੰਦੀ ਆ, ਹਨਾ। ਇਵੇਂ ਹੀ ਚੰਗੇ ਜਾਨਵਰ ਦਾ ਵੀ ਕਿਸੇ ਦੇ ਘਰੇ ਜਨਮ ਲੈਣਾ ਬਹੁਤ ਵੱਡੀ ਗੱਲ ਆ। ਇਹ ਗੱਲ ਜ਼ਰੂਰੀ ਨਹੀਂ ਹੁੰਦੀ ਵੀ ਇੱਥੇ ਪੂਰਾ ਜਾਣਕਾਰ ਬੰਦਾ ਹੀ ਜਿਹੜਾ ਲੈ ਕੇ ਆਇਆ ਜਾਨਵਰ ਉਹੀ ਜਿੱਤ ਕੇ ਜਾਊਗਾ, ਕਿਉਂਕਿ ਕਈ ਵਾਰ ਜਮਾਂ ਦੇਸੀ ਜਿਹੇ ਬੰਦਿਆਂ ਦੇ ਘਰੇ ਵੀ ਬਹੁਤ ਸੋਹਣੇ ਸੋਹਣੇ ਜਾਨਵਰ ਖੜ੍ਹੇ ਆ, ਜਿਹੜੇ ਇੱਥੇ ਮੁਕਾਬਲੇ 'ਚ ਪਾਏ ਹੀ ਨਹੀਂ ਲਿਆ ਕੇ ਉਹਨਾਂ ਨੇ। ਤੇ ਕਈ ਵੀਰ ਇਹੋ ਜਿਹੇ ਆ ਇਹਨਾਂ ਦੇ ਵਿੱਚ ਵੀ ਜਿਨ੍ਹਾਂ ਨੇ ਪਹਿਲੀ ਵਾਰੀ ਆਪਦੇ ਜਾਨਵਰ ਇੱਥੇ ਜਿਹੜੇ ਉਹ ਮੁਕਾਬਲੇ 'ਚ ਪਾਏ ਆ। ਜਿਹੜੇ ਪਹਿਲਾਂ ਮੁਕਾਬਲੇ ਹੋ ਕੇ ਹਟੇ ਆ, ਜਿਵੇਂ ਛੋਟੀਆਂ ਕੱਟੀਆਂ ਦੇ ਜਾਂ ਕੱਟਿਆਂ ਦੇ, ਕਈ ਵੀਰ ਇਹੋ ਜਿਹੇ ਉਹਦੇ ਵਿੱਚ ਸੀਗੇ ਜਿਨ੍ਹਾਂ ਨੇ ਪਹਿਲੀ ਪਹਿਲੀ ਵਾਰੀ ਜਾਨਵਰ ਲਿਆਂਦੇ ਸੀ ਤੇ ਪਹਿਲੇ, ਦੂਜੇ, ਤੀਜੇ ਨੰਬਰਾਂ 'ਤੇ ਜਿਹੜੇ ਉਹਨਾਂ ਦੇ ਜਾਨਵਰ ਆਏ ਆ, ਮੂਹਰੇ ਰਹੇ ਆ ਸਾਰਿਆਂ ਨਾਲੋਂ। ਤੇ ਇਸ ਗੱਲ ਦਾ ਵਾਕਈ ਪਤਾ ਨਹੀਂ ਹੁੰਦਾ, ਕਈ ਵਾਰੀ ਚੰਗਾ ਜਾਨਵਰ ਆਪਣੇ ਘਰੇ ਵੀ ਖੜ੍ਹਾ ਹੋ ਸਕਦਾ, ਪਰ ਜੇ ਇੰਨਾ ਚਿਰ ਆਪਾਂ ਉਹਨਾਂ ਨੂੰ ਇਹਨਾਂ ਮੁਕਾਬਲਿਆਂ 'ਚ ਨਹੀਂ ਲੈ ਕੇ ਆਉਂਦੇ, ਉਨਾ ਚਿਰ ਪਤਾ ਨਹੀਂ ਲੱਗਦਾ ਆਪਦੇ ਜਾਨਵਰ ਦਾ। ਦਰਸ਼ਕ ਵੀ ਵੱਡੀ ਗਿਣਤੀ 'ਚ BFA ਮੇਲੇ 'ਤੇ ਹਰ ਵਾਰ ਪਹੁੰਚਦੇ ਆ। ਬਾਕੀ ਰਿਜ਼ਲਟ ਆ ਗਏ ਆ, ਆਜੋ ਆਪਾਂ ਰਿਜ਼ਲਟ ਸੁਣਦੇ ਆ ਵੀ ਕੀ ਰਿਜ਼ਲਟ ਆਏ ਆ।
ਜਿਹੜਾ ਨੀਲੀ ਰਾਵੀ ਦਾ 6 ਮਹੀਨਿਆਂ ਤੋਂ 1 ਸਾਲ ਵਾਲਾ ਕੰਪੀਟੀਸ਼ਨ ਚੱਲ ਰਿਹਾ ਸੀ, ਉਹਦਾ ਰਿਜ਼ਲਟ ਫਾਈਨਲ ਹੋ ਚੁੱਕਿਆ ਤੇ ਉਹਨਾਂ ਦੇ ਫੁੱਲ ਬੱਝੇ ਜਾਣੇ ਆ ਤੇ ਕੱਲੀ ਕੱਲੀ ਕੱਟੀ ਕਰਕੇ ਜਿਹੜੀ ਪਹਿਲੇ ਨੰਬਰ ਵਾਲੀ ਇੱਧਰ ਲੈ ਕੇ ਕੱਲੇ ਕੱਲੇ ਜਾਣੇ ਫੁੱਲ ਭਰਾਈ ਜਾਵੇ ਇੱਧਰ ਲਿਆ ਕੇ। ਤੇ ਪਹਿਲਾ ਨੰਬਰ ਹੈ ਜਿਹੜਾ ਉਹ ਟੋਕਨ ਨੰਬਰ 1715, ਨਾਮ ਹੈ ਗੁਰਸੇਵਕ ਸਿੰਘ ਸਨ of Lakhvir Singh, ਪਿੰਡ ਫਤਿਹਗੜ੍ਹ ਸਭਰਾਲ ਤੇ ਜ਼ਿਲ੍ਹਾ ਆ ਗਿਆ ਫਿਰੋਜ਼ਪੁਰ।
ਬਾਈ ਗੁਰਸੇਵਕ ਹੋਣਾਂ ਦੀ ਕੱਟੀ ਜਿਹੜੀ ਉਹ ਪਹਿਲੇ ਨੰਬਰ ਤੇ ਆ ਗਈ ਆ। ਗੁਰਸੇਵਕ ਸਿੰਘ ਸਨ of Lakhvir Singh, ਪਿੰਡ ਫਤਿਹਗੜ੍ਹ ਸਭਰਾ ਵਾਲਿਆਂ ਦੀ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਇਹਨਾਂ ਨੂੰ। ਲਓ ਵੀ ਬਹੁਤ ਬਹੁਤ ਵਧਾਈਆਂ ਬਾਈ ਹੋਣਾਂ ਨੂੰ। ਇਹਨਾਂ ਦੀ ਕੱਟੀ ਜਿਹੜੀ ਉਹ ਫਸਟ ਆਈ ਆ।
ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਸੀ, ਪਰ ਜੱਜਾਂ ਨੂੰ ਪਤਾ ਹੈ ਨਾ ਵੀ ਪਹਿਲੇ ਨੰਬਰ 'ਤੇ ਕੱਢਣ ਦਾ ਕਾਰਨ। ਅਤੇ ਬੜੀ ਸੋਹਣੀ ਕੱਟੀ ਆ ਬਾਈ ਹੁਣਾਂ ਦੀ, ਪਹਿਲੇ ਨੰਬਰ 'ਤੇ ਆ ਗਈ ਆ। ਅਤੇ ਬਾਈ ਹੁਣੀ ਵੀ ਖੁਸ਼ ਨਜ਼ਰ ਆ ਰਹੇ ਆ, ਕਿਉਂਕਿ ਆਪਦੇ ਜਾਨਵਰ 'ਤੇ ਕੀਤੀ ਮਿਹਨਤ ਦਾ ਉਦੋਂ ਮੁੱਲ ਪੈਂਦਾ ਹੈ ਨਾ ਜਦੋਂ ਕਿਸੇ ਚੰਗੇ ਨੰਬਰ 'ਤੇ ਜਾਨਵਰ ਆ ਜਾਂਦਾ ਵਾ। ਬਹੁਤ ਧੰਨਵਾਦ ਬਾਈ ਹੁਣਾਂ ਦਾ, ਜਿਨ੍ਹਾਂ ਨੇ ਆਪਦਾ ਜਾਨਵਰ ਇਸ ਮੁਕਾਬਲੇ 'ਚ ਪਾਇਆ ਅਤੇ ਪਹਿਲਾ ਨੰਬਰ ਲੈ ਕੇ ਚੱਲੇ ਆ। ਆਹ ਦੂਜੇ ਨੰਬਰ 'ਤੇ ਆਈ ਆ ਕੱਟੀ ਪ੍ਰਗਟ ਸਿੰਘ ਸਨ of Paramjit Singh ਬੀੜ ਰਾਊ ਕੇ ਮੋਗੇ ਵਾਲਿਆਂ ਦੀ। ਅਤੇ ਇਹਨਾਂ ਕੋਲੇ ਵੀ ਚੰਗੇ ਜਾਨਵਰ ਆ ਬਾਈ ਉਹਨਾਂ ਕੋਲੇ। ਅਤੇ ਇਹ ਕੱਟੀ ਜਿਹੜੀ ਨੀਲੀ ਰਾਵੀ ਦੇ ਵਿੱਚੋਂ ਦੂਜੇ ਨੰਬਰ 'ਤੇ ਰਹੀ ਆ, ਪ੍ਰਗਟ ਸਿੰਘ ਬਾਈ ਹੁਣਾਂ ਦੀ, ਬੀੜ ਰਾਊ ਕੇ ਵਾਲਿਆਂ ਦੀ। ਬਹੁਤ ਸੋਹਣੀ ਕੱਟੀ ਆ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਬੰਦੇ ਨੂੰ ਜਦੋਂ ਜਾਨਵਰ ਕੋਈ ਚੰਗੀ ਪੁਜ਼ੀਸ਼ਨ ਪ੍ਰਾਪਤ ਕਰਦਾ। ਅਤੇ ਤੀਜੇ ਨੰਬਰ 'ਤੇ ਜਿਹੜੀ ਕੱਟੀ ਰਹੀ ਆ ਉਹ ਹੈਗੀ ਬਬਲਪ੍ਰੀਤ ਸਿੰਘ ਸਨ of Dilbag Singh Lohgarh Firozpur, ਉਹਨਾਂ ਦੀ ਕੱਟੀ ਆ। ਜਾਨਵਰਾਂ ਦਾ ਇੱਦਾਂ ਮੇਲਾ ਜਦੋਂ ਆਪਾਂ ਕੋਈ ਦੇਖਦੇ ਹਾਂ ਤਾਂ ਫਿਰ ਸ਼ੌਂਕ ਵੀ ਬੰਦੇ ਨੂੰ ਜਾਗਦਾ ਵਾ, ਨਾਲ ਦੀ ਨਾਲ ਬੰਦਾ ਖਿਆਲ ਕਰਦਾ ਜਿਹੜੇ ਘਰੇ ਵੀ ਕਈ ਵਾਰੀ ਚੰਗਾ ਜਾਨਵਰ ਆਪਣੇ ਹੁੰਦਾ ਪਰ ਆਪਣਾ ਧਿਆਨ ਨਹੀਂ ਹੁੰਦਾ ਉਸ ਪਾਸੇ। ਪਰ ਜਦੋਂ ਇਹੋ ਜਿਹੇ ਮੇਲਿਆਂ 'ਤੇ ਦਰਸ਼ਕ ਵੀਰ, ਕਿਸਾਨ ਵੀਰ ਪਹੁੰਚਦੇ ਆ, ਫਿਰ ਚਿਣਗ ਜਾਗਦੀ ਆ, ਫਿਰ ਜਾ ਕੇ ਬੰਦਾ ਉਹਨਾਂ ਵੱਲ ਖਿਆਲ ਕਰਦਾ ਵੀ ਸਾਡੇ ਕੋਲੇ ਵੀ ਜਾਨਵਰ ਹੈਗੇ, ਇਹਨਾਂ ਦੀ ਸੰਭਾਲ ਕਰੀਏ। ਫਿਰ ਅੱਗੇ ਦੀ ਅੱਗੇ ਹਰ ਵਾਰ ਮੇਲੇ 'ਤੇ ਜਿੱਦਾਂ ਉਹ ਜਾਨਵਰਾਂ ਦਾ ਵੀ ਇਕੱਠ ਜ਼ਿਆਦਾ ਹੁੰਦਾ ਵਾ, ਕਿਉਂਕਿ ਜ਼ਿਆਦਾ ਜਾਨਵਰ ਲੈ ਕੇ ਆਉਂਦੇ ਆ ਅਤੇ ਵੇਖਣ ਵਾਲੇ ਕਿਸਾਨ ਵੀਰਾਂ ਦਰਸ਼ਕਾਂ ਦਾ ਵੀ ਇਕੱਠ ਵੱਧਦਾ ਜਾਂਦਾ ਹਰ ਵਾਰ ਹੀ BFA ਮੇਲੇ 'ਤੇ। ਬਹੁਤ ਵਧੀਆ ਸੋਹਣੀ ਕੱਟੀ ਸੀਗੀ ਬਾਈ ਹੁਣਾਂ ਦੀ, ਇਹ ਤੀਜੇ ਨੰਬਰ 'ਤੇ ਆ ਗਈ ਆ। ਬਾਈ ਹੁਣੀ ਪੂਰੇ ਖੁਸ਼ ਆ, ਤੀਜੇ ਨੰਬਰ 'ਤੇ ਕੱਟੀ ਬਾਈ ਹੁਣਾਂ ਦੀ ਆ ਗਈ ਆ। ਗਾਂਹ ਤੋਂ ਹੋਰ ਜ਼ੋਰ ਲਾਉਣਗੇ ਅਤੇ ਚੰਗੀ ਪੁਜ਼ੀਸ਼ਨ ਫੇਰ ਪ੍ਰਾਪਤ ਕਰਨਗੇ। ਚੌਥੇ ਨੰਬਰ 'ਤੇ ਕੱਟੀ ਆਈ ਹੈ ਜਗਦੀਪ ਸਿੰਘ ਸਨ of Gurmeet Singh, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ। ਮੋਗੇ ਵਾਲੇ ਬਾਈਆਂ ਦੀ ਕੱਟੀ ਚੌਥਾ ਨੰਬਰ ਪ੍ਰਾਪਤ ਕਰ ਗਈ ਆ। ਬੜੇ ਬੜੇ ਸੋਹਣੇ ਜਾਨਵਰ ਹਰ ਵਾਰ BFA ਮੇਲੇ 'ਤੇ ਆਉਣ ਲੱਗ ਗਏ ਆ। ਹਰਿਆਣੇ 'ਚੋਂ ਵੀ ਜਾਨਵਰ ਐਤਕੀ ਕਾਫੀ ਆਏ ਸੀ, ਪੰਜਾਬ ਵਾਲਿਆਂ ਨੇ ਤਾਂ ਲਿਆਉਣੇ ਹੀ ਸੀਗੇ। ਮਾਲਵਾ ਏਰੀਆ ਕੁਛ ਜ਼ਿਆਦਾ ਸੀਗਾ ਅਤੇ ਬਾਕੀ ਮਾਝੇ 'ਚੋਂ, ਦੁਆਬੇ 'ਚੋਂ ਵੀ ਸੀਗੇ ਜਾਨਵਰ, ਬਹੁਤ ਸੋਹਣੇ ਸੀ। ਅਤੇ ਸੱਤਵੇਂ ਨੰਬਰ 'ਤੇ ਰਹੀ ਆ ਮਾਨਸੇ ਜ਼ਿਲ੍ਹੇ 'ਚੋਂ ਸ਼ਾਇਦ ਕੱਟੀ ਕੋਈ। ਬਹੁਤ ਸੋਹਣੇ ਸੋਹਣੇ ਜਾਨਵਰ ਲੋਕਾਂ ਦੇ ਘਰਾਂ 'ਚ ਖੜ੍ਹੇ ਆ ਜਿਹੜੇ ਪਹੁੰਚ ਹੀ ਨਹੀਂ ਕਰਦੇ ਇੱਥੋਂ ਤੱਕ ਆਉਣ ਦੀ। ਅਤੇ ਕੋਸ਼ਿਸ਼ ਕਰੋ ਵੀ ਜਿਵੇਂ ਜਿਵੇਂ ਇੱਦਾਂ ਦੇ ਮੇਲੇ ਹੁੰਦੇ ਆ, ਸਾਰਿਆਂ 'ਚ ਜਾ ਕੇ ਘੱਟੋ ਘੱਟ ਦੇਖੋ, ਇੱਕ ਸਾਲ ਦੇਖੋਗੇ, ਦੂਜੇ ਸਾਲ ਆਪੇ ਜੀਅ ਕਰੂ ਕੋਈ ਜਾਨਵਰ ਤਿਆਰ ਕਰਕੇ ਲਿਆਉਂਗੇ। ਪੰਜਵੇਂ ਛੇਵੇਂ ਨੰਬਰ 'ਤੇ ਵੈਸੇ ਪਤਾ ਨਹੀਂ ਗਾ ਕਿਹੜੇ ਨਾਂ ਸੀਗੇ ਜਿਹੜੇ ਬਾਈ ਉਹਨਾਂ ਦੀਆਂ ਕੱਟੀਆਂ ਆਈਆਂ ਵਾ। ਸੱਤਵੇਂ 'ਤੇ ਮਾਨਸੇ ਜ਼ਿਲ੍ਹੇ 'ਚੋਂ ਸੀਗੀ ਕੱਟੀ, ਅੱਠਵੇਂ ਵਾਲੀ ਬਠਿੰਡੇ 'ਚੋਂ ਸੀਗੀ ਅਤੇ ਨੌਵੇਂ ਨੰਬਰ 'ਤੇ ਆਈ ਆ ਬਾਈ ਗੁਰਪ੍ਰੀਤ ਗਹਿਰੀ, ਜਿਨ੍ਹਾਂ ਦਾ ਪਿੰਡ ਆ ਤਰਨਤਾਰਨ ਜ਼ਿਲ੍ਹੇ, ਅਤੇ 10ਵੇਂ 'ਤੇ ਬਰਨਾਲੇ ਜ਼ਿਲ੍ਹੇ ਦੀ ਹੋਈ ਕੱਟੀ ਆਈ ਆ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।